ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samana Hulchal News। Samana Hulchal News ਹਮੇਸ਼ਾ ਹੀ ਮਸਲੇ ਤੇ ਚੱਕਦਾ ਆ ਰਿਹਾ ਤੇ ਅੱਜ ਇੱਕ Samana Hulchal News ਕੋਲੇ ਬਹੁਤ ਹੀ ਪਰਿਵਾਰ ਦੀ ਹਾਲਤ ਮੰਦੀ ਹੈ। ਉਹਨਾਂ ਨੇ ਦਾਨੀ ਸੱਜਣਾਂ ਨੂੰ ਸਾਡੇ ਰਾਹੀਂ ਫਰਿਆਦ ਕੀਤੀ ਹੈ ਤੇ ਮਦਦ ਦੀ ਅਪੀਲ ਕੀਤੀ ਹੈ ਕਿ ਵੀ ਵਾਰਡ ਨੰਬਰ 15 ਮੋਤੀਆ ਬਾਜ਼ਾਰ ਦੇ ਵਿੱਚ ਜੱਸੀ ਨਾਮ ਦਾ ਲੜਕਾ ਹੈ ਜੋ ਟੀਵੀ ਰਿਪੇਅਰ ਦਾ ਕੰਮ ਕਰਦਾ ਹੈ। ਕਾਰੋਬਾਰ ਵੀ ਉਸਦਾ ਕੋਈ ਇੰਨਾ ਖਾਸ ਨਹੀਂ ਹੈ ਕਿ ਵੀ ਆਪਣਾ ਇਲਾਜ ਕਰਾ ਸਕੇ, ਕਿਉਂਕਿ ਹੁਣ ਕੈਂਸਰ ਦੀ ਬਿਮਾਰੀ ਜਿਹੜੀ ਇੱਕ ਨਾਮੁਰਾਦ ਬਿਮਾਰੀ, ਐਸੀ ਬਿਮਾਰੀ ਹੈ, ਇੱਕ ਤਾਂ ਉਸਦਾ ਲੰਬਾ ਪ੍ਰੋਸੈਸ ਹੈ ਤੇ ਉਸਦੇ ਟੈਸਟਾਂ ਤੇ ਹੀ ਉਹਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ 30 ਤੋਂ 40 ਹਜ਼ਾਰ, 30 ਹਜ਼ਾਰ, 15 ਹਜ਼ਾਰ ਦੇ ਟੈਸਟ ਰੋਜ਼ ਹੋ ਰਹੇ ਹਨ, ਪਰ ਸਰਕਾਰ ਜਿਹੜੀ ਮਦਦ ਕਰਦੀ ਹੈ ਉਹ ਇਹਨਾਂ ਦੇ ਪਰਿਵਾਰਕ ਪੀੜਿਤ ਪਰਿਵਾਰਾਂ ਤੱਕ ਨਹੀਂ ਪਹੁੰਚ ਰਹੀ। ਇਹ ਕਹਿਣਾ ਪਰਿਵਾਰਕ ਮੈਂਬਰਾਂ ਦਾ ਕਿ ਵੀ ਉਹਨਾਂ ਨੇ ਆਪਣੇ ਪੱਲੇ ਤੋਂ 15 ਤੋਂ 20 20, 30 30 ਹਜ਼ਾਰ ਦੇ ਟੈਸਟ ਕਰਵਾਤੇ ਨੇ ਤੇ ਹਸਪਤਾਲ ਨੇ ਇਲਾਜ ਕਰਨ ਦੀ ਬਜਾਏ ਇਹ ਕਹਿ ਕੇ ਮੋੜ ਦਿੱਤਾ ਹੈ ਕਿ ਵੀ ਇਸ ਦੀ ਸੇਵਾ ਕਰ ਲਓ। ਪਰ ਇਹ ਦੇਖੋ, ਪਰਿਵਾਰਕ ਤਾਂ ਉਸ ਨੂੰ ਘਰ ਨਹੀਂ ਬਿਠਾ ਸਕਦਾ ਤੇ ਇਲਾਜ ਕਰਾਉਣ ਲਈ ਹਰ ਟਾਈਮ ਹੀ ਭਟਕ ਰਿਹਾ ਹੈ। ਹੁਣ ਦਾਨੀ ਸੱਜਣਾ ਰਾਹੀਂ ਸਾਡੀ Samana Hulchal News ਤੋਂ ਦਾਨੀ ਸੱਜਣਾ ਨੂੰ ਹੱਥ ਜੋੜ ਕੇ ਅਪੀਲ ਹੈ, ਬੇਨਤੀ ਹੈ ਕਿ ਇਸ ਜੱਸੀ ਵੀਰ ਦੀ ਵਾਰਡ ਨੰਬਰ 15 ਮੋਤੀਆ ਬਾਜ਼ਾਰ ਦੇ ਵਿੱਚ ਪੀੜਤ ਪਰਿਵਾਰ ਹੈ, ਇਸ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹਦੇ ਦੋ ਬੱਚੇ ਹਨ, ਆਰਐਸ ਮਾ ਸਕੂਲ ਦੇ ਵਿੱਚ ਪੜ੍ਹਦੇ ਹਨ ਤੇ ਜਿਹਦਾ ਮੰਗਤ ਮਵੀ ਨੇ ਵੀ ਕਿਹਾ ਹੈ ਕਿ ਉਹ ਸਕੂਲ ਨੂੰ, ਮੈਨੇਜਮੈਂਟ ਨੂੰ ਫਰਿਆਦ ਹੈ, ਬੇਨਤੀ ਹੈ, ਸਾਡੀ ਵੀ Samana Hulchal News ਵੱਲੋਂ ਬੇਨਤੀ ਹੈ ਕਿ ਉਹ ਬੱਚਿਆਂ ਦੀ ਫੀਸ ਬਿਲਕੁਲ ਮਾਫ ਕੀਤੀ ਜਾਵੇ ਤਾਂ ਜੋ ਕੁਝ ਬੱਚੇ ਪੜ੍ਹ ਕੇ ਆਪਣੀ ਮਾਂ ਦਾ, ਆਪਣੇ ਪਰਿਵਾਰ ਦਾ ਕੋਈ ਸਹਾਰਾ ਬਣ ਸਕਣ। ਤੇ ਸਾਡੇ ਵੱਲੋਂ ਆਖਰ ਦੇ ਵਿੱਚ ਵੀ ਇਹੀ ਬੇਨਤੀ ਹੈ ਕਿ ਉਸ ਵੀਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਸਮਾਣਾ ਸ਼ਹਿਰ ਦੇ ਵਿੱਚ ਕੋਈ ਦਾਨੀ ਸੱਜਣਾ ਦੀ ਔਰ ਜਿਨ੍ਹਾਂ ਕੋਲ ਪਰਮਾਤਮਾ ਦੀ ਮਿਹਰ ਹੈ, ਉਹਨਾਂ ਕੋਲੇ ਕੋਈ ਘਾਟ ਨਹੀਂ ਹੈ ਤੇ ਸਾਡੇ ਵੱਲੋਂ ਬੇਨਤੀ ਹੈ ਕਿ ਉਸ ਦੀ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਹਾਂਜੀ ਮੰਗਤ ਜੀ, ਜਿਹੜਾ ਅੱਜ ਇਹ ਮੋਤੇ ਬਾਜ਼ਾਰ ਦੇ ਵਿੱਚ ਪੇਸ਼ੈਂਟ ਆਇਆ ਤੋਂ ਪੀੜਿਤ ਹੈ ਤੇ ਪਤਾ ਲੱਗਿਆ ਕਿ ਵੀ 6 ਕੁ ਮਹੀਨੇ ਤੋਂ ਇਹਦਾ ਇਲਾਜ ਚੱਲ ਰਿਹਾ ਤੇ ਪਰਿਵਾਰਕ ਜਿਹਦੇ ਪਰਿਵਾਰਕ ਦਾ ਜਿਹਦਾ ਜੀ ਹੁੰਦਾ ਕੋਈ ਕਸਰ ਨਹੀਂ ਛੱਡਦਾ ਹੈਗਾ। ਤੇ ਸਾਨੂੰ ਪਤਾ ਲੱਗਿਆ ਕਿ ਵੀ ਸੂਤਰਾਂ ਨੇ ਵੀ ਦੱਸਿਆ, ਜਾਣਕਾਰੀ ਦਿੱਤੀ ਹੈ ਕਿ ਵੀ ਜਿਹੜੀ ਸਰਕਾਰਾਂ ਮਦਦ ਕਰਦੀਆਂ ਨੇ, ਯਾਨੀ ਸਰਕਾਰ ਮਦਦ ਕਰਦੀਆਂ ਨੇ, ਅਸੀਂ ਨਹੀਂ ਕਹਿੰਦੇ ਨਹੀਂ ਕਹਿੰਦੇ, ਪਰ ਮਦਦ ਜਿਹਨੂੰ ਮਾਲੀ ਮਦਦ ਚਾਹੀਦੀ ਹੈ, ਉਹਦੇ ਤੱਕ ਨਹੀਂ ਪਹੁੰਚ ਰਹੀ। ਇਹ ਕਹਿਣਾ ਹੈ ਪਰਿਵਾਰਕ ਮੈਂਬਰਾਂ ਦਾ ਕਿ ਵੀ ਉਹਨਾਂ ਨੇ ਆਪਣੇ ਪੱਲੇ ਤੋਂ 15 ਤੋਂ ਲੈ ਕੇ 30-30 ਹਜ਼ਾਰ ਦੇ ਟੈਸਟ ਕਰਵਾ ਲਏ ਆਪਣੀਆਂ ਜੇਬਾਂ 'ਚੋਂ, ਜਦ ਕਿ ਉਹ ਪਹਿਲਾਂ ਹੀ ਇੰਨਾ ਕੁ ਪਰਿਵਾਰ ਪੀੜਿਤ ਹੈ ਕਿ ਵੀ ਉਹ ਇੰਨੇ ਖਰਚਾ ਨਹੀਂ ਉੱਠ ਸਕਦਾ। ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਕੱਲ੍ਹ ਮੈਨੂੰ ਸਾਡੇ ਚਾਚਾ ਜੀ ਨੇ, ਕਸ਼ਮੀਰ ਜੀ, ਇਹਨਾਂ ਦਾ ਫੋਨ ਆਇਆ ਵੀ ਐਦਾਂ ਕਰਕੇ ਮੇਰਾ ਭਤੀਜਾ ਹੈ, ਉਹ ਥੋੜ੍ਹਾ ਜਿਹਾ ਪਹਿਲਾਂ ਇਲੈਕਸ਼ਨਾਂ ਦੇ ਦੌਰਾਨ ਵੀ ਮੈਨੂੰ ਇਹਨਾਂ ਦਾ ਆਇਆ ਸੀਗਾ, ਉਦੋਂ ਕਹਿੰਦੇ ਕੋਈ ਫੂਡ ਪਾਈਪ ਹੈ ਵੀ ਇਹਨਾਂ ਦੇ ਖਾਣਾ ਪਚ ਨਹੀਂ ਰਿਹਾ। ਉਦੋਂ ਇੱਕ ਐ ਸੀ ਵੀ ਨੋਰਮਲ ਇੱਕ ਬਿਮਾਰੀ ਹੈ ਤੇ ਟੈਸਟ ਕਰਾਏ, ਡਿਟੈਕਟ ਹੋਇਆ ਤਾਂ ਹੁਣ ਇਹਨਾਂ ਨੂੰ ਪਤਾ ਲੱਗਿਆ ਵੀ ਉਹ ਕੈਂਸਰ ਤੋਂ ਪੀੜਤ ਨੇ। ਤੇ ਹੁਣ ਤੱਕ ਤੁਸੀਂ ਦੇਖ ਕੇ ਆਏ ਹੋ ਵੀ ਉਹਨਾਂ ਦੀ ਹਾਲਾਤ ਬਹੁਤ ਅੱਧੀ ਰਹਿ ਗਈ।
ਦੇਖੀਏ, ਘਰ ਦੀ ਹਾਲਤ ਵੀ ਠੀਕ ਨਹੀਂ ਹੈ ਤੇ ਮਰੀਜ਼ ਦੀ ਵੀ ਹਾਲਤ ਠੀਕ ਨਹੀਂ ਹੈ।
ਕੱਲ੍ਹ ਇਹਨਾਂ ਦਾ ਫੋਨ ਆਇਆ ਵੀ ਜੱਸੀ ਜੀ ਦਾ ਬਹੁਤ ਬੁਰਾ ਹਾਲ ਹੈ, ਵੀ ਉਹਨਾਂ ਨੂੰ ਫਾਈਨੈਂਸ਼ੀਅਲੀ ਲੋੜ ਹੈ ਮਦਦ ਦੀ, ਤੇ ਵੀ ਹੁਣ ਤੱਕ ਉਹਨਾਂ ਦਾ ਕਾਫੀ ਪੈਸਾ ਖਰਚ ਟੈਸਟਾਂ ਤੱਕ ਹੋ ਚੁੱਕਿਆ, ਸਿਰਫ ਇਹ ਪਤਾ ਕਰਨ 'ਚ ਵੀ ਇਹਨਾਂ ਨੂੰ ਬਿਮਾਰੀ ਕੀ ਹੈ। ਬਿਮਾਰੀ ਚਲੋ ਬੜੀ ਬੇ ਨਾਮੁਰਾਦ ਬਿਮਾਰੀ ਨਿਕਲ ਆਈ, ਪਰਮਾਤਮਾ ਕਰੇ ਇਹੋ ਜਿਹੀ ਬਿਮਾਰੀ ਕਿਸੇ ਨੂੰ ਨਾ ਹੋਵੇ।
ਕਿਸੇ ਨੂੰ ਨਾ ਹੋਵੇ।
ਤੇ ਹੁਣ ਇਹਨਾਂ ਦੇ ਅੱਗੇ ਪਰਿਵਾਰ ਦੇ ਵਿੱਚ ਕੋਈ ਕਮਾਉਣ ਵਾਲਾ ਨਹੀਂ ਹੈਗਾ, ਬੱਚੇ ਇੱਕ 7ਵੀਂ ਕਲਾਸ 'ਚ, ਇੱਕ 9ਵੀਂ ਕਲਾਸ 'ਚ ਹੈ। ਮੈਂ ਤਾਂ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਕਰਾਂਗਾ ਵੀ ਵੱਧ ਤੋਂ ਵੱਧ ਜਿੰਨੀ ਇਹਨਾਂ ਦੀ ਮਦਦ ਹੋ ਸਕਦੀ ਹੈ ਕਰੀਏ। ਮੈਨੂੰ ਚਾਚਾ ਜੀ ਦਾ ਕੱਲ੍ਹ ਵੀਡੀਓ ਬਣਾ ਕੇ ਭੇਜੀ, ਤਾਂ ਮੈਂ ਜਦੋਂ ਵੀਡੀਓ ਦੇਖੀ ਤਾਂ ਮੇਰੇ ਨਾਲ ਹੀ ਇੱਕ ਬੰਦਾ ਬੈਠਾ ਸੀ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਗੁਪਤ ਰੱਖਣ ਨੂੰ ਕਿਹਾ। ਉਹਨਾਂ ਦੀ ਮਾਤਾ ਜੀ ਦੀ ਬਰਸੀ ਤੇ ਉਹਨਾਂ ਨੇ ਆਪਣੀ ਯਾਦ ਦੇ ਵਿੱਚ ਉਹਨਾਂ ਨੇ ਜੋ ਸੇਵਾ ਸੀ ਮੈਨੂੰ ਭੇਜੀ। ਮੈਂ ਅੱਜ ਉਹ ਸੇਵਾ ਦੇਣ ਆਇਆ ਸੀ, ਆਪਾਂ ਜਿਹੜਾ ਟੱਕਰਾ ਹੋਇਆ, ਤਾਂ ਮੈਂ ਵੀ ਆਪਣੇ ਵੱਲੋਂ ਜੋ ਹੋਇਆ ਆਪਣਾ ਕੀਤਾ। ਪਰ ਮੈਂ ਚਾਹੁੰਦਾ ਵੀ ਸਾਰਾ ਸ਼ਹਿਰ ਦੇਖੋ, ਇੱਕ ਸ਼ਹਿਰ ਆਪਣਾ ਇੱਕ ਪਰਿਵਾਰ ਹੁੰਦਾ ਹੈ।
ਜਿਹਨੂੰ ਪ੍ਰਮਾਤਮਾ ਨੇ ਬਖਸ਼ਿਆ, ਜਿਹਨੂੰ ਪ੍ਰਮਾਤਮਾ ਨੇ, ਪ੍ਰਮਾਤਮਾ ਦੀ ਜਿਹਦੇ ਮਿਹਰ ਹੈ, ਜ਼ਰੂਰ ਮਦਦ ਵੀ ਕਰਨਾ।
ਹਾਂ, ਆਪਾਂ ਕਹਿੰਦੇ ਹਾਂ ਵੀ ਜੋ ਜਿੰਨੇ ਜੋਗਾ ਹੈ, 500, 1000, 2000, 5000, 10,000, ਆਪਣੇ ਉਹਦੇ ਦਾਨਵੀਰ ਸੱਜਣ ਬਹੁਤ ਬੈਠੇ ਨੇ ਤਗੜੇ ਤਗੜੇ, ਆਪਾਂ ਚਾਹੁੰਦੇ ਹਾਂ ਵੀ ਇਹਨਾਂ ਦੀ ਫਾਈਨੈਂਸ਼ਲੀ ਮਦਦ ਜਿੰਨੀ ਵੱਧ ਤੋਂ ਵੱਧ ਹੋ ਸਕੇ।
ਜਿੰਨੇ ਜੋਗਾ। ਕੋਈ ਘਾਟ ਨਹੀਂ ਸਮਾਜ ਸੇਵਕਾਂ ਦੀ, ਕੋਈ ਘਾਟ ਨਹੀਂ।
ਕੱਲ੍ਹ ਰਾਜਾ ਵੜਿੰਗ ਜੀ ਨੇ ਵੀ ਸੰਸਦ ਦੇ ਵਿੱਚ ਇੱਕ ਮੁੱਦਾ ਚੱਕਿਆ ਸੀਗਾ ਵੀ ਜਿਹੜਾ ਇਹ ਕੈਂਸਰ ਦਾ ਇਲਾਜ ਹੈ ਇਹ ਟੋਟਲੀ ਮੁਫਤ ਹੋਣਾ ਚਾਹੀਦਾ ਜਦੋਂ ਡਿਟੈਕਟ ਹੋ ਗਿਆ। ਦੇਖੋ, ਜਿਹਦੇ ਘਰੇ ਹੁਣ ਇਹਨਾਂ ਦੇ ਘਰੇ ਕੋਈ ਕੰਮ ਕਰਨ ਵਾਲਾ ਹੈ ਨਹੀਂ, ਇਹ ਉਹਨਾਂ ਦੇ ਭਾਈ ਪਤੀ ਚਾਚਾ ਜੀ ਨੇ, ਇਹ ਇਕੱਠੇ ਹੋ ਕੇ ਜਾਂਦੇ ਨੇ, MP ਤੋਂ ਸਾਈਨ ਹੁੰਦੇ ਨੇ, ਫਾਈਲ ਬਣਦੀ ਹੈ, ਫਿਰ ਪੈਸੇ ਉਹਨਾਂ ਦੇ ਖਾਤੇ ਜਾਂਦੇ ਨੇ ਹਸਪਤਾਲ ਦੇ ਵਿੱਚ। ਮਤਲਬ ਇੱਕ ਬਹੁਤ ਵੱਡਾ ਪ੍ਰੋਸੈਸ ਹੈ, ਤੇ ਉਸ ਪ੍ਰੋਸੈਸ ਤੱਕ ਪਹੁੰਚਣ ਤੱਕ ਕੈਂਸਰ ਪਤਾ ਲਗਾਉਣ ਤੱਕ ਵੀ ਲੱਖਾਂ ਦੇ ਟੈਸਟ ਹੋ ਜਾਂਦੇ ਨੇ, ਮਤਲਬ ਕਈ ਬੰਦੇ ਉਹ ਵੀ ਨਹੀਂ ਅਫੋਰਡ ਕਰ ਪਾਉਂਦੇ।
ਕਿ ਆਮ ਬੰਦਾ ਉਸੇ 'ਚ ਉਲਝ ਕੇ ਰਹਿ ਜਾਂਦਾ ਹੈ।
ਤਾਂ ਮੈਂ ਚਾਹੁੰਦਾ ਵੀ ਇਹ ਜਿਹੜਾ ਇਲਾਜ ਹੈ ਕੈਂਸਰ ਦਾ ਟੋਟਲੀ ਫ੍ਰੀ ਹੋਣਾ ਚਾਹੀਦਾ, ਟੈਸਟ ਕਰਾਉਣ ਤੋਂ ਲੈ ਕੇ ਡਾਇਗਨੋਸ ਕਰਨ ਤੱਕ ਇਹ ਸਾਰਾ ਫ੍ਰੀ ਹੋਣਾ ਚਾਹੀਦਾ। ਇਹੀ ਕੱਲ੍ਹ ਰਾਜਾ ਵੜਿੰਗ ਜੀ ਨੇ ਆਵਾਜ਼ ਚੱਕੀ ਸੀ, ਮੈਨੂੰ ਇਹ ਵਧੀਆ ਲੱਗੀ ਉਹਨਾਂ ਦੀ ਜਿਹੜੀ ਰਾਏ ਸੀਗੀ ਕਿ ਜਿਹੜਾ ਇਲਾਜ ਹੈ, ਦੇਖੋ ਇੱਕ ਕੈਂਸਰ ਇੱਕ ਪੇਸ਼ੈਂਟ ਨੂੰ ਨਹੀਂ ਹੁੰਦਾ, ਸਾਰੇ ਪਰਿਵਾਰ ਨੂੰ ਹੋ ਜਾਂਦਾ, ਸਾਰਾ ਪਰਿਵਾਰ ਉਲਝ ਕੇ ਰਹਿ ਜਾਂਦਾ। ਹੁਣ ਕਮਾਉਣ ਵਾਲਾ ਇਕੱਲੇ ਜੱਸੀ ਜੀ ਨੇ ਟੀਵੀਆਂ ਦਾ ਕੰਮ ਕਰਦੇ ਸੀਗੇ, ਅੱਜ ਉਹਨਾਂ ਦੇ ਘਰ 'ਚ ਕਮਾਈ ਦਾ ਸਾਧਨ ਨਹੀਂ ਰਿਹਾ। ਬੱਚੇ ਇੱਕ 7ਵੀਂ ਕਲਾਸ 'ਚ ਪੜ੍ਹਦਾ, ਇੱਕ 9ਵੀਂ ਕਲਾਸ 'ਚ ਦਇਆਨੰਦ ਸਕੂਲ ਦੇ ਵਿੱਚ। ਮੈਂ ਤਾਂ ਸਕੂਲ ਦੀ ਮੈਨੇਜਮੈਂਟ ਨੂੰ ਵੀ ਅਪੀਲ ਕਰੂੰਗਾ ਵੀ ਇਹਨਾਂ ਦੇ ਬੱਚਿਆਂ ਦੀ ਫੀਸ ਮਾਫ ਕੀਤੀ ਜਾਵੇ, ਤੇ ਜਿੰਨੇ ਵੀ ਆਪਣੇ ਸਮਾਣੇ ਸ਼ਹਿਰ ਦੇ ਦਾਨੀ ਸੱਜਣ ਨੇ ਉਹਨਾਂ ਨੂੰ ਅਪੀਲ ਕਰਦਾ ਵੀ ਗੁਪਤ ਤਰੀਕੇ ਦੇ ਨਾਲ ਇਸ ਮੋਤੀਆ ਬਾਜ਼ਾਰ ਦੇ ਵਿੱਚ ਉਹਨਾਂ ਦੀ ਰਿਹਾਇਸ਼ ਹੈ, ਵਾਰਡ ਨੰਬਰ 15 ਹੈ। ਇਹ ਉਹਨਾਂ ਦੇ ਚਾਚਾ ਜੀ ਨੇ ਕਸ਼ਮੀਰ ਜੀ, ਇਹਨਾਂ ਨੂੰ ਆ ਕੇ ਮਿਲ ਲੈਣ। ਜਿੰਨੀ ਤੁਸੀਂ ਮਦਦ ਕਰਦੇ ਹੋ ਗੁਪਤ ਤਰੀਕੇ ਨਾਲ ਆ ਕੇ ਕਰ ਦਿਓ, ਮੈਂ ਤਾਂ ਇਹੀ ਅਪੀਲ ਕਰਦਾ। ਧੰਨਵਾਦ ਜੀ।
ਹਾਂਜੀ ਹਰਿੰਦਰ ਜੀ, ਤੁਹਾਡੀ ਵਾਰਡ ਦੇ ਵੀ ਵਾਰਡ ਨੰਬਰ 15 ਦੇ ਵਿੱਚ ਪਤਾ ਲੱਗਿਆ ਇੱਕ ਕੈਂਸਰ ਪੇਸ਼ੈਂਟ ਹੈ ਜਿਸ ਦੀ ਕਿ ਬਹੁਤ ਹੀ ਹਾਲਤ ਮੰਦੀ ਹੈ ਤੇ ਪਰਿਵਾਰ ਵੀ ਬਹੁਤ ਮਾੜੀ ਹਾਲਤ ਤੋਂ ਗੁਜ਼ਰ ਰਿਹਾ ਹੈ, ਕਿ ਵੀ ਇਹਦੇ ਬਾਰੇ ਕੀ ਤੁਸੀਂ ਇਸ ਦਾਨੀ ਸੱਜਣਾ ਤੇ ਸਮਾਜ ਸੇਵੀਆਂ ਨੂੰ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਸਾਰੇ ਸ਼ਹਿਰ ਨੂੰ ਹੱਥ ਜੋੜ ਕੇ ਬੇਨਤੀ ਹੈ, ਇਸ ਪਰਿਵਾਰ ਦੀ ਮਦਦ ਕਰੋ, ਜਿੰਨੇ ਜੋਗਾ ਕੋਈ ਹੈਗਾ ਇਹਨਾਂ ਦੀ ਮਦਦ ਕਰੋ, ਬਹੁਤ ਜ਼ਰੂਰੀ ਹੈ। ਆਪਾਂ ਰਲ ਮਿਲ ਕੇ ਹੀ ਇਹ ਉਪਰਾਲਾ ਕਰ ਸਕਦੇ ਹਾਂ। ਸਾਰਿਆਂ ਨੂੰ ਬੇਨਤੀ ਹੈ, ਸਾਰਿਆਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਵੀ ਮਦਦ ਕਰੋ, ਕਿਰਪਾ ਕਰੋ।
ਵੀਰੇ, ਇੱਕ ਉਹ ਨਾ ਆਪਣੇ ਇੱਥੇ ਕਿਸੇ ਨੂੰ ਕੈਂਸਰ ਡਿਟੈਕਟ ਹੋਇਆ ਸੀਗਾ ਤੇ ਉਹਨਾਂ ਦਾ ਉਹ ਫਾਈਲ ਵੀ ਬਣਵਾਉਣੀ ਸੀਗੀ, ਉਹ ਕਿੱਦਾਂ?
ਜੋ ਕਹਿਣਗੇ ਕਰਾਂਗੇ।
ਹੌਸਲਾ ਰੱਖਣਾ।
ਕੁਛ ਕਰਨਾ ਪਵੇ ਕਰਾਂਗੇ ਜੀ, ਆਪਣਾ ਜੀ ਹੈ ਸਾਡਾ।
ਯਾਰ, ਆਪਣਾ ਫੋਨ ਆ ਯਾਰ।
ਕਰਾਂਗੇ। ਹੋ ਜਾਣਾ ਸਭ ਠੀਕ।
ਫੋਨ।
ਟਾਈਮ ਹੋ ਗਿਆ 12:15।
12:15। ਤੁਸੀਂ ਲੰਮਾ ਕੋਈ ਹੋਰ ਹਿਸਾਬ ਹੋਵੇ।